ਆ ਗਿਆ ਪਾਣੀ ਆਪਣਾ। ਪਹਿਲਾਂ ਰੇਹ ਥੋੜਾ ਤਾਂ ਸਾਡੇ ਕੋਲ ਨਹੀਂ, ਰੇਹ ਦਾ ਥੈਲਾ ਚੱਕ ਲਿਆ, ਉਹ ਪਿਆ ਰੇੜੀ 'ਚ। ਹੁਣ ਪਾਤਾ ਮਨਪ੍ਰੀਤ ਨੇ ਰੇਹ, ਨੇਰੀ ਲਿਆ ਦੇਣੀ ਆ ਹੁਣ ਇਹਨੂੰ ਮੱਕੀ ਨੂੰ। ਚਿੱਟੀ ਚਿੱਟੀ ਕਰਤੀ ਧਰਤੀ ਅਸੀਂ। ਆ ਗਿਆ ਛਿੱਟਾ ਦੇਣਾ ਹੁਣ। ਲੱਗਦਾ ਜੱਟਾਂ ਦੇ ਪਤਾ ਕੰਮਾਂ ਦਾ। ਮੈਂ ਤਾਂ ਗੁੱਟ ਗਿਆ ਉੱਥੇ, ਸਾਹ ਚੜ ਗਿਆ ਮੈਨੂੰ ਤਾਂ। ਹਾਂ ਬਸ ਜਿੰਨੀ ਮੁੱਠੀ ਦੱਬ ਕੇ ਮਾਰੇਂਗੀ ਦੂਰ, ਉਨਾ ਦਾਣਾ ਦਾਣਾ ਖਿੜਦਾ। ਨੇੜੇ ਸਿੱਟ ਲਾ, ਉਹ ਤਲੀ ਪੈ ਜਾਂਦੀ ਆ, ਇੱਕੋ ਜਗ੍ਹਾ ਗਿਰ ਜਾਂਦਾ। ਜੇ ਹੁਣ ਇੱਕ ਕੰਮ ਕਰਨਾ ਹੋਰ ਪੰਦਰਾਂ ਮਿੰਟ ਲੱਗਣਗੇ ਤੈਨੂੰ। ਹੈਂ, ਅੱਧੀ ਕੁ ਬਾਲਟੀ ਪਾ ਲਿਆ ਰੇਹ ਦੀ, ਐ ਚ ਪਾ ਦੇ ਆ ਜਿਹੜਾ ਛੋਟਾ ਛੋਟਾ। ਹਾਂ, ਅੱਧੀ ਕੁ ਬਾਲਟੀ ਬਸ। ਚੱਪਲਾਂ ਪਾ ਲਾ ਪਹਿਲਾਂ, ਉਹ ਚ ਨਾ ਨੰਗੇ ਪੈਰ ਵੜ ਜੀ, ਪੈਰ ਪਾੜ ਦੂਗਾ ਜਰਾ। ਉਹ ਤਾਂ ਤੁਰੇ ਨਹੀਂ ਹੁੰਦਾ, ਮੈਂ ਕਰਾਂ ਕੀ, ਦਰਦ ਬਹੁਤ ਹੁੰਦਾ ਲੱਤ 'ਚ। ਮੱਕੀ ਦਾ ਖਾਲੀ ਸੁੰਡੀ ਨਹੀਂ, ਮੈਂ ਤਾਂ ਦੇਖੀ ਨਹੀਂ। ਸਪਰੇਅ ਕਰੂੰ ਇਹਨੂੰ। ਚੱਪਲਾਂ ਪਾ ਲਾ ਪਹਿਲਾਂ ਚੱਪਲਾਂ, ਹੁਣ ਨਾ ਡੋਲ ਰੇਹ ਪਹਿਲਾਂ। ਚਲ ਜਵਾਬ ਜਵਾਬ ਨਹੀਂ ਦਿੰਦੀ, ਆਪ ਲੱਗ ਜਾਂਦੀ ਆ ਮੇਰੇ ਹਰੇਕ ਕੰਮ 'ਚ। ਪੁੱਠਾ ਸਿੱਧਾ ਜਿਵੇਂ ਹੁੰਦਾ ਕਰੀ ਜਾਂਦੀ ਆ। ਚੱਲ ਕੰਮ ਰੁਕਣ ਨਾਲੋਂ ਤਾਂ ਵਧੀਆ ਬੰਦਾ ਜਿਵੇਂ ਹੁੰਦਾ ਕਰੀ ਜਾਂਦਾ ਹਨਾ। ਨਹੀਂ ਮੇਰੇ ਤੋਂ ਰੇਹ ਪੈਣਾ ਨਹੀਂ ਤਾਂ ਵੱਟ ਨੂੰ ਮਿੱਟੀ ਲੱਗਣੀ ਨਹੀਂ ਤੀ, ਕੱਖ ਮੱਚ ਜਾਣੇ ਤੇ ਹੋਰ ਪੰਜ ਚਾਰ ਦਿਨ। ਕਹਿੰਦੀ ਚੱਲ ਮੈਂ ਕਰਾਉਣੀ ਆ, ਮੈਂ ਤੂੰ ਚੱਲ, ਆਹੀ ਫਾਇਦਾ ਹੁੰਦਾ। ਚੱਲ ਸਿੱਖਦਾ ਵੀ ਬੰਦਾ ਇਉਂ ਆ, ਜੇ ਕਹੀਏ ਢਿੱਡੋਂ ਤਾਂ ਕੋਈ ਨਹੀਂ ਸਿੱਖ ਕੇ ਜੰਮਦਾ। ਅੱਧੀ ਪੌਣੀ ਕੁ ਕਰ ਲਈ ਮੈਂ ਵੀ, ਜ਼ਿਆਦਾ ਨਾ। ਆਹ ਕਿਆਰਾ ਜਿਹਾ ਤਾਂ ਭਰ ਗਿਆ ਹੈ, ਇਹਨੂੰ ਤੋੜ ਦਿੰਦੇ ਹਾਂ ਹੁਣ ਗਾਹਾਂ ਇਸ ਨੂੰ। ਜਿਹੜਾ ਵੱਢਿਆ ਹੋਇਆ ਉਹ, ਜਿਹੜਾ ਛੋਟਾ ਛੋਟਾ ਉਹ ਅੱਜ ਹੀ ਰੀਝੀ ਚ ਨਾ ਪਾਈ।
ਵਿੱਚ ਵੜ ਜਾ ਵਿੱਚ। ਕਿਆ ਹੋ ਗਿਆ? ਨੰਗੇ ਪੈਰ ਵੜੀਆਂ? ਨੰਗੇ ਪੈਰ ਵੜੀਆਂ? ਹਾਂ, ਫੇਰ ਕਿਆ ਹੋਇਆ? ਹਾਂ,
ਆਹੀ ਬੱਚਾ ਸੁੱਕਾ ਹੀ ਕੋਈ ਡੱਕਾ ਡੁੱਕਾ ਵੱਜਿਆ।
ਨੰਗਾ ਪੈਰ ਹੋਊਗਾ, ਚੱਪਲ ਜਾਣਾ ਕਿਵੇਂ ਵੱਜਿਆ?
ਮਤਲਬ ਅੱਡੀ ਚ ਜਿਵੇਂ ਬੱਟੇ ਲੈ ਜਾਂਦੀ ਅੱਡੀ, ਉਹ ਵੱਜਿਆ ਸੁੱਕਿਆ।
ਅੱਛਾ, ਵੱਡੇ ਵਿੱਚ ਥੋੜਾ ਘੱਟ ਪਾ, ਜਿਹੜਾ ਹੈ ਨਾ ਆਹ ਛੋਟਾ ਛੋਟਾ
ਇੱਥੇ ਵਾਧੂ ਸੁੱਟਿਆ।
ਇਹ ਚ ਸਿੱਟਾਂ। ਮੁੱਠੀ ਥੋੜੀ ਦੱਬ ਕੇ ਮਾਰ, ਕੋਲ ਨਾ ਸਿੱਟ। ਕੋਲ ਵਾਲਾ ਤਾਂ ਉੱਥੇ ਹੀ ਗਿਰੀ ਜਾਂਦਾ, ਫਿਰ ਤਲੀ ਪੈ ਜਾਂਦੀ ਆ। ਬਾਹਰ ਚ ਸਿੱਟ ਦੇ ਮੂਹਰਲੀ ਤਲੀ ਚ। ਹੋ ਜਾ ਗਾਹਾਂ, ਹੋ ਜਾ ਗਾਹਾਂ, ਇੱਕੋ ਜਗ੍ਹਾ ਨਾ ਖੜ। ਇਹ ਇੱਥੋਂ ਵੜ ਜਾ, ਦੋਹੇ ਪਾਸੇ ਨੂੰ ਖੰਡਾ ਦੇ। ਦੇਖ, ਇੱਧਰ ਲਖਣਪੁਰ ਵੱਲ ਨੂੰ ਮੂੰਹ ਕਰ ਲਾ। ਹਾਂ, ਲਖਣਪੁਰ ਵੱਲ ਨੂੰ। ਇੱਕ ਮੁੱਠੀ ਇੱਧਰ ਨੂੰ, ਇੱਕ ਇੱਧਰ ਨੂੰ। ਲਖਣਪੁਰ ਵੱਲ ਨੂੰ ਮੂੰਹ ਕਰ, ਲਖਣਪੁਰ ਵੱਲ ਨੂੰ। ਲਖਣਪੁਰ ਉੱਧਰ ਆ ਸਾਹਮਣੇ। ਹਾਂ, ਇੱਕ ਹਾਂ ਉਧਰ ਨੂੰ ਰਹਿ, ਵਿੱਚ ਨੂੰ ਵੜ ਸਿੱਧਾ।
ਵੱਜਿਆ ਤਾਂ ਉੱਥੋਂ ਹੋਇਆ।
ਉਹ ਐ ਚ ਪਾ, ਤੂੰ ਵਿੱਚ ਵੜ। ਤੈਨੂੰ ਸੱਪ ਤੋਂ ਹੀ ਡਰ ਲੱਗੀ ਜਾਂਦਾ, ਦੱਸ। ਇਹ ਚ ਨਹੀਂ ਹੈਗਾ, ਹੈ ਚ ਵੀ ਪਾਉਣਾ, ਬੜਾ ਹੋ ਜੂ ਹੋਰ।
ਤੂੰ ਤਾਂ ਕਿਹਾ ਜਿਹੜਾ ਛੋਟਾ ਜਾਂ ਵੱਡਿਆ ਹੋਇਆ ਉਹ ਚ ਪਾਉਣਾ ਹੈ।
ਤੈਨੂੰ ਮੈਂ ਕਿਹਾ ਵੱਡੇ ਹੋਏ ਚ ਵੀ ਪਾ ਦੇ, ਜਿਹੜਾ ਖੜਾ ਉਹ ਚ ਵੀ ਪਾ ਦੇ, ਜਿਹੜਾ ਛੋਟਾ ਛੋਟਾ।
ਆਹੋ, ਜਿਹੜਾ ਛੋਟਾ ਹੈ ਤਾਂ ਬੜਾ ਹੈ, ਤਾਂ ਨਹੀਂ ਇਹ ਚ ਪਾਇਆ ਵੀ ਜਿਹੜਾ ਛੋਟਾ ਛੋਟਾ।
ਖੰਡਾ ਦੇ ਬਾਤੂ ਆ ਬਾਲਟੀ ਖੰਡਾ ਦੇ, ਜਿੱਥੇ ਮਰਜ਼ੀ ਖੰਡਾ ਦੇ, ਬਾਜਰੇ ਚ ਖੰਡਾ ਦੇ, ਬਰਸੀਮ ਚ ਨਾ ਮਾਰ ਮੁੱਠੀ। ਇਹ ਤਾਂ ਬਾਂਹ ਦੀ ਤਸੱਲੀ ਉਂਝੋਂ ਹੋ ਜਾਣੀ ਆ, ਮੈਨੂੰ ਪਤਾ। ਤੂੰ ਕਿਤੇ ਰੇਹ ਪਾਏ ਨੇ। ਬਰਸੀਮ ਵਾਲੇ ਚ ਨਾ ਮਾਰੀ।